ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਬਿਨਾਂ ਪਲੋਈਆਂ ਤੋਂ ਕਮੀਜ਼ ਦੀ ਫਿਟਿੰਗ ਆਪਾਂ ਕਿਸ ਤਰੀਕੇ ਦੇ ਨਾਲ ਕਰਨੀ ਹੈ, ਕਿਸ ਤਰ੍ਹਾਂ ਆਪਾਂ ਇਹਦੇ ਨਿਸ਼ਾਨ ਲਗਾਉਣੇ ਆ ਤੇ ਕਿਵੇਂ ਆਪਾਂ ਇਹ ਕੱਪੜੇ ਨੂੰ ਉਤਾਰਿਆ, ਠੀਕ ਹੈ। ਆਪਾਂ ਇਹ ਕੱਪੜਾ ਜਿਹੜਾ ਫੋਰ ਫੋਲਡ ਕਰਕੇ ਇੱਥੇ ਰੱਖਿਆ ਹੋਇਆ, ਠੀਕ ਹੈ। ਤੇ ਇਹਦੀ ਲੰਬਾਈ ਦੇ ਵਿੱਚ ਵੀ ਆਪਾਂ ਚਾਰ ਇੰਚ ਐਕਸਟਰਾ ਲੈ ਲਿਆ ਤੇ ਚੌੜਾਈ ਦੇ ਵਿੱਚ ਵੀ ਇਸ ਤਰ੍ਹਾਂ ਆਪਾਂ ਘੇਰੇ ਦੇ ਵਿੱਚ ਚਾਰ ਇੰਚ ਐਕਸਟਰਾ ਲੈ ਲਿਆ। ਇਹਨੂੰ ਆਪਾਂ ਫੋਰ ਫੋਲਡ ਕਰਕੇ ਇਸ ਤਰ੍ਹਾਂ ਸੈੱਟ ਕਰਕੇ ਰੱਖ ਲਿਆ। ਤੇ ਹੁਣ ਆਪਾਂ ਇਹਦੇ ਨਾਲ ਲਾਵਾਂਗੇ ਨਿਸ਼ਾਨ, ਜੋ ਕਿ ਬਿਨਾਂ ਪਲੋਈਆਂ ਤੋਂ ਆਪਾਂ ਨਿਸ਼ਾਨ ਕਿਸ ਤਰ੍ਹਾਂ ਲਗਾਉਣੇ ਆ, ਠੀਕ ਹੈ। ਇਹਦੇ ਆਪਾਂ ਤਿੰਨ ਨਿਸ਼ਾਨ ਲਗਾਵਾਂਗੇ। ਸਭ ਤੋਂ ਪਹਿਲਾਂ ਇੱਕ ਨਿਸ਼ਾਨ ਆਪਾਂ ਮੋਢੇ ਦਾ ਲਗਾ ਲਿਆ, ਉਸ ਤੋਂ ਬਾਅਦ ਕਮਰ ਦਾ ਨਿਸ਼ਾਨ। ਜਿਵੇਂ ਆਪਾਂ ਪਲੇਟ ਪਾਉਣੇ ਆ ਪਲੇਟ ਪਾਉਣੇ ਆ ਆਪਾਂ ਉਹਦੇ ਹਿਸਾਬ ਨਾਲ ਆਪਾਂ ਇਹ ਕਮਰ ਰੱਖਦੇ ਹੁੰਦੇ ਆ ਪਲੇਟ ਦਾ ਸੈਂਟਰ ਕਰਕੇ, ਤੇ ਇੱਥੇ ਆਪਾਂ ਪੰਦਰਾਂ ਇੰਚ ਤੇ ਨਿਸ਼ਾਨ ਜਿਹੜਾ ਲਗਾ ਲਿਆ। ਉਸ ਤੋਂ ਬਾਅਦ ਆਪਾਂ ਇੱਕੀ ਬਾਈ ਇੰਚ ਤੇ ਉਹ ਤੁਸੀਂ ਆਪਣੀ ਬੋਡੀ ਦੇ ਹਿਸਾਬ ਦੇ ਨਾਲ ਜਿੰਨਾ ਵੀ ਤੁਸੀਂ ਹਿੱਪ ਦਾ ਸਾਈਡ ਸੀਨ ਦਾ ਨਿਸ਼ਾਨ ਲਗਾਉਣੇ ਆ ਉਹ ਤੁਸੀਂ ਲਗਾ ਲੈਣਾ, ਠੀਕ ਹੈ, ਇੱਕੀ ਜਾਂ ਬਾਈ ਇੰਚ ਤੇ, ਠੀਕ ਹੈ। ਤੇ ਇਹਨਾਂ ਦਾ ਹਿੱਪ ਦਾ ਨਿਸ਼ਾਨ ਆਪਣਾ ਹੈਗਾ ਸਾਢੇ ਪੰਦਰਾਂ ਇੰਚ। ਸਾਢੇ ਪੰਦਰਾਂ ਇੰਚ ਦੇ ਵਿੱਚ ਆਪਾਂ ਇੱਥੇ ਇੱਕ ਇੰਚ ਜਿਹੜਾ ਜੋੜਦੇ ਹੁੰਨੇ ਆ ਜਦੋਂ ਆਪਾਂ ਪਲੇਟ ਪਾਉਣੀ ਹੁੰਦੇ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਅੱਧਾ ਇੰਚ ਹੀ ਮਾਰਜਨ ਰੱਖਣਾ ਸਾਈਡ ਸੀਨ ਦੇ ਵਿੱਚ, ਠੀਕ ਹੈ, ਕਿਉਂਕਿ ਆਪਣੇ ਪਲੇਟ ਜਿਹੜੇ ਉਹ ਆਪਾਂ ਨਹੀਂ ਪਾਉਣੇ। ਇੱਥੇ ਆਪਾਂ ਜਿਹੜੇ ਨਿਸ਼ਾਨ ਇਸ ਤਰ੍ਹਾਂ ਡਾਰਕ ਕਰ ਲੈਨੇ ਆ। ਇੱਕ ਨਿਸ਼ਾਨ ਆਪਣਾ ਇਹ ਮੋਢੇ ਤੇ ਲੱਗ ਗਿਆ, ਇਹ ਆਪਣਾ ਕਮਰ ਵਾਲਾ ਨਿਸ਼ਾਨ, ਇਹ ਚੈਸਟ ਦਾ ਨਿਸ਼ਾਨ ਤੇ ਮੋਢੇ ਦਾ ਨਿਸ਼ਾਨ ਆਪਣਾ ਦੋਨੇ, ਇਹ ਆਪਣਾ ਹਿੱਪ ਦਾ ਹੋ ਗਿਆ, ਠੀਕ ਹੈ। ਤਿੰਨੇ ਨਿਸ਼ਾਨ ਆਪਾਂ ਇਸ ਤਰ੍ਹਾਂ ਲਗਾ ਲੈਣੇ ਆ। ਉਸ ਤੋਂ ਬਾਅਦ ਪਹਿਲਾਂ ਇਹ ਨਿਸ਼ਾਨ ਲਗਾਉਣ ਦੇ ਵਿੱਚ ਹੀ ਆਪਾਂ ਇਹ ਦੇਖਣਾ ਵੀ ਜਿਹੜਾ ਹਿੱਪ ਦਾ ਨਿਸ਼ਾਨ ਹੈ ਉਹ ਆਪਾਂ ਅੱਧਾ ਇੰਚ ਘਟਾ ਕੇ ਲਗਾਉਣਾ, ਠੀਕ ਹੈ। ਜਿਹੜਾ ਆਪਾਂ ਇੱਕ ਇੰਚ ਵਧਾ ਕੇ ਲਗਾਉਣੇ ਹੁੰਦੇ ਨਾ, ਤੇ ਉਹ ਆਪਾਂ ਇੱਕ ਦੀ ਜਗ੍ਹਾ ਤੇ ਅੱਧਾ ਇੰਚ ਕਰਨਾ ਇੱਥੇ। ਸਭ ਤੋਂ ਪਹਿਲਾਂ ਆਪਾਂ ਇਹ ਨਿਸ਼ਾਨ ਦਾ ਦੇਖਣਾ। ਉਸ ਤੋਂ ਬਾਅਦ ਆਪਣਾ ਗਲੇ ਦੇ ਹਿਸਾਬ ਨਾਲ ਆਪਾਂ ਤੀਰਾ ਰੱਖਣਾ। ਇਹਨਾਂ ਦਾ ਗਲਾ ਆਪਾਂ ਜਿਹੜਾ ਰੱਖਣਾ ਡੀਪ ਡੀਪ ਗਲਾ ਜਿਵੇਂ ਸਾਢੇ ਸੱਤ ਦੇ ਕਰੀਬ ਹੈ, ਛੇ ਇੰਚ ਤੀਰਾ ਆਪਾਂ ਇਹਨਾਂ ਦਾ ਲੈਣਾ ਹੈ। ਛੇ ਇੰਚ ਤੀਰੇ ਦਾ ਨਿਸ਼ਾਨ ਆਪਾਂ ਲਗਾ ਲਿਆ। ਇਸ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ।
ਸਿੱਧਾ ਕਰਨ ਤੋਂ ਬਾਅਦ ਆਪਾਂ ਅੱਧੇ ਇੰਚ ਦਾ ਨਿਸ਼ਾਨ ਇੱਕ ਅੰਦਰ ਵਾਲੀ ਸਾਈਡ ਨੂੰ ਹੋਰ ਲਗਾ ਲਾਂਗੇ ਮੂਹਰਲੀ ਕਾਟ ਪਾਉਣ ਲਈ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਨਾਂ ਦੀ ਬ੍ਰੈਸਟ ਹੈ, ਬ੍ਰੈਸਟ ਹੈਗੀ ਸਾਢੇ ਵੀਹ, ਤੇ ਆਪਾਂ ਓਨਾ ਹੀ ਨਿਸ਼ਾਨ ਲਗਾਉਣਾ, ਜਿਵੇਂ ਆਪਾਂ ਪਲੇਟ ਪਾਉਣ ਵਾਲੀ ਜਦੋਂ ਪਲੇਟ ਪਾਉਣੇ ਆ ਉਦੋਂ ਆਪਾਂ ਇਹ ਦੋ ਤਿੰਨ ਪੁਆਇੰਟ ਜਿਹੜਾ ਉੱਪਰ ਕਰਕੇ ਰੱਖ ਲੈਂਦੇ ਆ। ਇਹ ਆਪਣਾ ਸੇਮ ਇਹੀ ਨਿਸ਼ਾਨ ਰਹਿਣਾ, ਨਾ ਇਹ ਆਪਣਾ ਵੱਧ ਕਰਨਾ ਤੇ ਨਾ ਘੱਟ, ਠੀਕ ਹੈ। ਤੇ ਨਾ ਹੀ ਆਪਣਾ ਇਹ ਸਟਿਚਿੰਗ ਕਰਨ ਵੇਲੇ ਇਹ ਵੱਧ ਘੱਟ ਹੋਣਾ। ਜਿੱਥੇ ਆਪਾਂ ਹੁਣ ਇਹ ਨਿਸ਼ਾਨ ਲਗਾ ਤੇ ਆਪਣੇ ਉੱਥੇ ਹੀ ਨਿਸ਼ਾਨ ਇਹ ਲੱਗਣਾ। ਇੱਥੋਂ ਆਪਾਂ ਢਾਈ ਇੰਚ ਦਾ ਇੱਕ ਨਿਸ਼ਾਨ ਲਗਾ ਲੈਣਾ ਤੇ ਉਸ ਤੋਂ ਬਾਅਦ ਕਮਰ ਦਾ ਨਿਸ਼ਾਨ ਅਠਾਰਾਂ ਸਾਢੇ ਅਠਾਰਾਂ ਇੰਚ ਹੈ, ਸਵਾ ਨੌ ਇੰਚ ਤੇ ਆਪਾਂ ਇਹ ਨਿਸ਼ਾਨ ਲਗਾ ਲੈਣਾ। ਇਹ ਵੀ ਇੱਕ ਧਿਆਨ 'ਚ ਰੱਖਣਾ, ਜਿਵੇਂ ਆਪਾਂ ਇਹ ਇੱਕ ਇੰਚ ਵਧਾ ਕੇ ਇੱਕ ਨਿਸ਼ਾਨ ਲਗਾਉਣੇ ਨੇ ਜਦੋਂ ਆਪਾਂ ਪਲੇਟ ਪਾਉਣੇ ਆ, ਇਹ ਆਪਾਂ ਸੇਮ ਉੱਥੇ ਹੀ ਰੱਖਣਾ ਜਿੱਥੇ ਆਪਾਂ ਇਹਨੂੰ ਨਿਸ਼ਾਨ ਆਪਣੀ ਕਮਰ ਹੁੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਹਿੱਪ ਹਿੱਪ ਤਾਂ ਆਪਾਂ ਜਿੰਨੀ ਹੁੰਦੀ ਆਪਾਂ ਉਨੀ ਹੀ ਰੱਖਦੇ ਹਾਂ, ਤੇ ਇਹ ਸੇਮ ਉਹੀ ਚੀਜ਼, ਇਹ ਸਿਰਫ ਆਪਾਂ ਇੱਕ ਅੱਧਾ ਇੰਚ ਉਹ ਨਿਸ਼ਾਨ ਲਗਾਉਣ ਵੇਲੇ ਹੀ ਘਟਾਉਣਾ, ਬਾਕੀ ਹਿੱਪ ਆਪਣੀ ਜਿੰਨੀ ਹੁੰਦੀ ਉਨੀ ਆਪਾਂ ਹਿੱਪ ਨੂੰ ਰੱਖ ਲੈਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਢਾਈ ਇੰਚ ਦਾ ਜਿਹੜਾ ਇਹ ਸਿੱਧਾ ਨਿਸ਼ਾਨ ਲਗਾ ਲਿਆ, ਇਹ ਤੁਸੀਂ ਹਰੇਕ ਨਾਪ ਦੇ ਸਾਈਜ਼ ਦੇ ਹਿਸਾਬ ਨਾਲ, ਜੇ ਆਪਣੀ ਸੋਲਾਂ ਚੈਸਟ ਵਾਲਿਆਂ ਵਾਸਤੇ ਆਪਾਂ ਇਹ ਕਟਿੰਗ ਕਰਨਾ ਤਾਂ ਇੱਥੇ ਡੇਢ ਇੰਚ ਦਾ ਨਿਸ਼ਾਨ ਲਗਾ ਲੈਣਾ ਸਿੱਧਾ। ਜੇ ਆਪਾਂ ਹੈਵੀ ਨਾਪ ਲਈ ਹੈ ਤਾਂ ਉਹ ਆਪਾਂ ਤਿੰਨ ਇੰਚ ਲਾ ਲੈਣਾ, ਢਾਈ ਇੰਚ, ਦੋ ਇੰਚ, ਨਾਪ ਦੇ ਅਨੁਸਾਰ ਆਪਾਂ ਇਸ ਤਰ੍ਹਾਂ ਕਰ ਲੈਣਾ। ਇਹ ਆਪਣਾ ਸਾਢੇ ਵੀਹ ਬ੍ਰੈਸਟ ਲਈ ਆਪਾਂ ਢਾਈ ਇੰਚ ਦਾ ਨਿਸ਼ਾਨ ਲਗਾਇਆ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹ ਨਿਸ਼ਾਨ ਨੂੰ ਮੇਲ ਲੈਣਾ ਤੇ ਇੱਥੋਂ ਆਪਾਂ ਇਸ ਨਿਸ਼ਾਨ ਦੇ ਨਾਲ ਇਸ ਤਰ੍ਹਾਂ, ਠੀਕ ਹੈ। ਹੁਣ ਮੇਨ ਚੀਜ਼ ਆਪਾਂ ਕੀ ਦੇਖਣੀ ਹੈ, ਇਹ ਆਪਾਂ ਬਿਲਕੁਲ ਇਸ ਤਰ੍ਹਾਂ ਤਿੱਖੀ ਹੀ ਸਿਲਾਈ ਨਹੀਂ ਲਗਾਉਣੀ, ਇਹਨੂੰ ਆਪਾਂ ਇਸ ਤਰ੍ਹਾਂ ਗਲਾਈ ਦੇ ਵਿੱਚ ਜਿਹੜਾ ਲੈ ਕੇ ਆਉਣਾ, ਠੀਕ ਹੈ। ਜੇ ਆਪਣੇ ਪੇਟ ਹੈਗਾ ਤਾਂ ਆਪਾਂ ਇਹ ਸਿਲਾਈ ਜਿਹੜੀ ਹੈ ਥੋੜੀ ਸਾਈਡ ਨੂੰ ਕਰਾਂਗੇ, ਨਹੀਂ ਆਪਾਂ ਇਸ ਤਰ੍ਹਾਂ ਅੰਦਰ ਬਾਹਰ ਦੀ ਲਿਆ ਕੇ ਇਹਨੂੰ ਗਲਾਈ ਦੇ ਵਿੱਚ ਹੀ ਦੇ ਲੈਣੀ ਹੈ ਤੇ ਆਪਣੀ ਫਿਟਿੰਗ ਹੈ ਜਿਹੜੀ ਉਹ ਪ੍ਰੋਪਰ ਆ ਜਾਂਦੀ ਹੈ ਬਿਨਾਂ ਪਲੋਈਆਂ ਤੋਂ, ਕਿਉਂਕਿ ਇਹ ਆਪਣਾ ਪਲੋਈ ਵਾਂਗੂ ਹੀ ਇਸ ਤਰ੍ਹਾਂ ਆਪਾਂ ਗਲਾਈ ਦੇ ਵਿੱਚ ਦੇ ਲੈਣਾ ਇਸ ਤਰ੍ਹਾਂ, ਠੀਕ ਹੈ। ਤੇ ਇੱਥੋਂ ਜਿਹੜੀ ਆਪਣੀ ਅਪਰ ਬ੍ਰੈਸਟ ਦਾ ਇਹ ਲਗਭਗ ਫਰਕ ਥੋੜਾ ਬਹੁਤਾ ਹੁੰਦਾ, ਉਹ ਤੁਸੀਂ ਥੋੜੀ ਜਿਹੀ ਦੋ ਪੁਆਇੰਟ ਜਿਹੜੀ ਅੰਦਰ ਬਾਹਰ ਨੂੰ ਸਿਲਾਈ ਕਰਕੇ ਇੱਥੋਂ ਲਗਾ ਦੇਣੀ ਉੱਪਰੋਂ ਉੱਪਰੋਂ ਕੱਲੀ, ਠੀਕ ਹੈ, ਇਸ ਤਰ੍ਹਾਂ। ਤੇ ਆਪਣੀ ਫਿਟਿੰਗ ਹੈ ਜਿਹੜੀ ਇਹ ਪ੍ਰੋਪਰ ਆ ਜਾਊਗੀ। ਆਪਣੀ ਜਿਵੇਂ ਪਲੋਈਆਂ ਪਾ ਕੇ ਫਿਟਿੰਗ ਆਉਂਦੀ ਉਵੇਂ ਹੀ ਇਸ ਤਰੀਕੇ ਦੇ ਨਾਲ ਫਿਟਿੰਗ ਹੈ ਜਿਹੜੀ ਉਹ ਆਪਣੀ ਆ ਜਾਣੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਹ ਟਰਾਈ ਕਰਕੇ ਦੇਖਿਓ। ਤੇ ਆਪਾਂ ਮਾਰਜਨ ਜਿੰਨਾ ਵੀ ਚਾਹੀਏ ਉਨਾ ਆਪਾਂ ਰੱਖ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਆ ਗਏ ਨਿਸ਼ਾਨ ਤੇ ਇੱਕ ਇੰਚ ਦਾ ਨਿਸ਼ਾਨ ਆਪਾਂ ਇੱਥੇ ਲਗਾਉਣਾ ਠੀਕ ਹੈ। ਜਿਹੜਾ ਇਹ ਕੋਰਨਰ ਆਪਾਂ ਬਣਾਇਆ ਹੋਇਆ, ਠੀਕ ਹੈ, ਤੇ ਇਹਦਾ ਹਾਫ ਕਰ ਲੈਣਾ ਆਪਾਂ। ਇਹਦਾ ਹਾਫ ਤੁਸੀਂ ਇਸ ਤਰੀਕੇ ਦੇ ਨਾਲ ਇਹ ਕਰ ਲੈਣਾ ਤੇ ਇੱਥੋਂ ਤੁਸੀਂ ਦੋ ਇੰਚ ਦਾ ਨਿਸ਼ਾਨ ਲਗਾ ਕੇ ਵੀ ਇਹ ਕਾਟ ਪਾ ਸਕਦੇ ਆ, ਠੀਕ ਹੈ। ਤੇ ਜੇ ਤੁਸੀਂ ਇੱਥੋਂ ਸਿੱਧੀ ਲਾਈਨ ਇਹ ਖਿੱਚ ਕੇ ਪਾਉਣਾ ਤਾਂ ਇਹ ਵੀ ਪਾ ਸਕਦੇ, ਠੀਕ ਹੈ। ਜੇ ਤੁਹਾਨੂੰ ਇਹ ਗਲਾਈ ਦੇਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਇਹਨੂੰ ਇਹ ਨਿਸ਼ਾਨ ਲਾ ਕੇ ਪਾ ਸਕਦੇ ਆ। ਤੇ ਇਹਦਾ ਵੀ ਆਪਾਂ ਹਾਫ ਕਰ ਲੈਣਾ, ਠੀਕ ਹੈ। ਇਹਦਾ ਹਾਫ ਕਰਨ ਤੋਂ ਬਾਅਦ ਆਪਾਂ ਅੱਧੇ ਇੰਚ ਦਾ ਜਿਹੜਾ ਨਿਸ਼ਾਨ ਆ ਜਾਂ ਦੋ ਤਿੰਨ ਪੁਆਇੰਟ ਦਾ ਨਿਸ਼ਾਨ ਆ ਜਿਹੜਾ ਉਹ ਲਗਾ ਲੈਣਾ ਇੱਥੇ, ਠੀਕ ਹੈ। ਤੁਹਾਨੂੰ ਇਹ ਸੌਖਾ ਜਿਹਾ ਤਰੀਕਾ ਜਿਹੜਾ ਆਪਾਂ ਦੱਸਦੇ ਹਾਂ। ਤੇ ਇੱਥੋਂ ਇਸ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਗਲਾਈ ਦੇ ਲੈਣੀ ਹੈ ਤੇ ਜਿਹੜਾ ਅੱਧਾ ਇੰਚ ਦਾ ਨਿਸ਼ਾਨ ਲਗਾਇਆ ਇਹਦੇ ਨਾਲ ਆਪਾਂ ਮੇਲ ਕੇ ਤੇ ਬਿਲਕੁਲ ਇਸ ਤਰ੍ਹਾਂ ਹੀ ਆਪਾਂ ਇਹਦੇ ਨਾਲ ਮੇਲ ਦੇਣਾ, ਠੀਕ ਹੈ। ਇਹ ਵੀ ਬਹੁਤ ਹੀ ਸੌਖਾ ਤਰੀਕਾ ਹੈ ਗਲਾਈ ਪਾਉਣ ਦਾ। ਜੇ ਤੁਸੀਂ ਇਸ ਤਰੀਕੇ ਦੇ ਨਾਲ ਨਿਸ਼ਾਨ ਦੇ ਨਾਲ ਇਸ ਤਰ੍ਹਾਂ ਮੇਲ ਕੇ ਇਹ ਇਸ ਤਰ੍ਹਾਂ ਖਿੱਚ ਕੇ ਲਗਾਉਂਗੇ ਤਾਂ ਉਸ ਤਰੀਕੇ ਦੇ ਨਾਲ ਵੀ ਇਹ ਕਾਟ ਜਿਹੜੀ ਪੈ ਜਾਂਦੀ। ਇੱਥੋਂ ਵੀ ਆਪਾਂ ਇੱਕ ਇੰਚ ਦਾ ਜਿਹੜਾ ਇਹ ਨਿਸ਼ਾਨ ਹੈ ਉਹੀ ਲਗਾਉਣਾ, ਠੀਕ ਹੈ। ਤੇ ਇਹਦੀ ਆਪਾਂ ਡੂੰਘਾਈ ਜਿਹੜੀ ਥੋੜੀ ਜਿਹੀ ਜ਼ਿਆਦਾ ਦੇਣੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਬੈਕ ਗਲਾ ਹੈ ਉਹ ਸਾਢੇ ਸੱਤ ਇੰਚ ਤਿਆਰ ਹੈ, ਠੀਕ ਹੈ। ਤੇ ਇਸ ਤਰੀਕੇ ਦੇ ਨਾਲ ਇਹ ਬੈਕ ਜਿਹੜੀ ਪੈ ਗਈ, ਇਹ ਆਪਣੀ ਫਰੰਟ ਵਾਲੀ ਹੋ ਗਈ। ਇਹ ਆਪਾਂ ਜਿਹੜਾ ਨਿਸ਼ਾਨ ਲਗਾਇਆ ਹੋਇਆ ਇੱਥੋਂ ਤੱਕ ਆਪਾਂ ਇਹ ਇਸ ਤਰ੍ਹਾਂ ਕਾਟ ਨੂੰ ਪਾ ਲੈਣਾ। ਤਾਂ ਜਿਹੜਾ ਆਪਣਾ ਇਹ ਨਿਸ਼ਾਨ ਲਗਾਇਆ ਹੋਇਆ ਸੀ ਇਹਦੇ ਹਿਸਾਬ ਨਾਲ ਇਸ ਤਰੀਕੇ ਦੇ ਨਾਲ ਇਹ ਕਾਟ ਨੂੰ ਆਪਾਂ ਪਾ ਲੈਣਾ, ਠੀਕ ਹੈ। ਤੇ ਇੱਥੋਂ ਆਪਾਂ ਦੋ ਇੰਚ ਦਾ ਗਲੇ ਦਾ ਦੋ ਇੰਚ ਆਪਾਂ ਰੱਖਣਾ ਤੇ ਇਸ ਨਿਸ਼ਾਨ ਤੋਂ ਆਪਾਂ ਅੱਧੇ ਇੰਚ ਦੀ ਜਿਹੜੀ ਕਾਟ ਹੈ ਇੱਧਰਲੀ ਸਾਈਡ ਨੂੰ ਪਾ ਦੇਣੀ, ਠੀਕ ਹੈ। ਇਹ ਹੋ ਗਈ ਆਪਣੀ ਕਟਿੰਗ। ਬਸ ਸਿਰਫ ਆਪਾਂ ਧਿਆਨ ਕੀ ਇੱਥੇ ਰੱਖਣਾ, ਇਹ ਜਗ੍ਹਾ ਤੇ ਆਪਾਂ ਜਿੰਨੀ ਆਪਣੀ ਕਮਰ ਦਾ ਨਿਸ਼ਾਨ ਓਨਾ ਹੀ ਲਗਾਉਣਾ ਤੇ ਹਿੱਪ ਦਾ ਨਿਸ਼ਾਨ ਜਿਹੜਾ ਆਪਾਂ ਸਾਈਡ ਸੀਨ ਵਾਲਾ ਜਿਹੜਾ ਉਹ ਆਪਾਂ ਅੱਧਾ ਇੰਚ ਘਟਾ ਕੇ ਇਹ ਲਗਾਉਣਾ। ਨਹੀਂ ਆਪਾਂ ਪਲੋਈਆਂ ਪਾਉਣ ਵੇਲੇ ਆਪਾਂ ਇਹ ਇੱਕ ਇੰਚ ਵਧਾ ਕੇ ਰੱਖਦੇ ਹਾਂ ਤੇ ਇੱਥੇ ਆਪਾਂ ਅੱਧਾ ਇੰਚ ਵਧਾ ਕੇ ਰੱਖਣਾ, ਠੀਕ ਹੈ। ਬਾਕੀ ਆਪਣੀ ਕਾਟ ਜਿਹੜੀ ਲਗਭਗ ਸੇਮ ਹੀ ਹੁੰਦੀ ਹੈ ਤੇ ਇੱਥੋਂ ਬਸ ਧਿਆਨ ਰੱਖਣਾ ਵੀ ਆਪਾਂ ਜਿਹੜੀ ਇਹ ਕਾਟ ਪਾਉਣੀ ਹੈ। ਤੇ ਐਕਸਟਰਾ ਕੱਪੜੇ ਨੂੰ ਆਪਾਂ ਕੱਟ ਲਾਂਗੇ।
ਨਿਸ਼ਾਨ ਆ ਜਿਹੜੇ ਤੁਹਾਨੂੰ ਕਲੀਅਰ ਦਿਸ ਰਹੇ ਆ। ਤੇ ਇਸ ਤਰ੍ਹਾਂ ਆਪਣੇ ਇਹ ਨਿਸ਼ਾਨ ਆ ਜਿਹੜੇ ਲੱਗਣਗੇ। ਕਮਰ ਦਾ ਨਿਸ਼ਾਨ ਆਪਾਂ ਇਸੇ ਤਰ੍ਹਾਂ ਹੀ ਗਲਾਈ ਦੇ ਵਿੱਚ ਲਗਾਉਣਾ ਤੇ ਬ੍ਰੈਸਟ ਦਾ ਤੇ ਹਿੱਪ ਦਾ, ਠੀਕ ਹੈ। ਇਸ ਤਰ੍ਹਾਂ ਹੀ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਤੇ ਇਸ ਤਰ੍ਹਾਂ ਹੁਣ ਆਪਾਂ ਜਿਹੜੀ ਹਿੱਪ ਤੇ ਇੱਕ ਕੱਟ ਲਾ ਲੈਣਾ, ਇੱਕ ਕੱਟ ਆਪਾਂ ਸੈਂਟਰ ਦੇ ਵਿੱਚ ਜਦੋਂ ਆਪਾਂ ਸਲਾਈਆਂ ਲਗਾ ਲਈਆਂ, ਇੱਥੇ ਆਪਾਂ ਜਿਹੜਾ ਡੂੰਘਾਈ ਦੇ ਵਿੱਚ ਕੱਟ ਪਾ ਲੈਣਾ, ਠੀਕ ਹੈ, ਤਾਂ ਜੋ ਆਪਣੀ ਜਦੋਂ ਵੀ ਆਪਾਂ ਇਹਦੀ ਫਿਟਿੰਗ ਕਰੀਏ ਆਪਣਾ ਕੱਪੜਾ ਇੱਥੋਂ ਖਿੱਚਿਆ ਨਾ ਜਾਵੇ, ਠੀਕ ਹੈ। ਇਹ ਆਪਾਂ ਅੰਦਰੋਂ ਡੇਢ ਡੇਢ ਇੰਚ ਦਾ ਮਾਰਜਨ ਛੱਡ ਕੇ ਤੇ ਇੱਥੇ ਆਪਾਂ ਜਿਹੜਾ ਇਸ ਤਰ੍ਹਾਂ ਕੱਟ ਲਗਾ ਲਾਂਗੇ, ਉਹ ਸੂਟ ਨੂੰ ਸਿਲਾਈ ਕਰਨ ਤੋਂ ਬਾਅਦ ਵਿੱਚ ਆਪਾਂ ਲਾਵਾਂਗੇ। ਇੱਥੇ ਇਹ ਚੀਜ਼ ਦਾ ਇਸ ਤਰੀਕੇ ਦੇ ਨਾਲ ਕੱਟ ਤੁਸੀਂ ਲਗਾ ਲੈਣਾ ਸੈਂਟਰ ਚੋਂ, ਠੀਕ ਹੈ, ਤਾਂ ਜੋ ਇਹ ਕੱਪੜਾ ਚੰਗੀ ਤਰ੍ਹਾਂ ਇਸ ਤਰ੍ਹਾਂ ਖੁੱਲ੍ਹ ਜਾਵੇ ਤੇ ਆਪਣੀ ਫਿਟਿੰਗ ਜਿਹੜੀ ਬਾਹਰਲੀ ਸਾਈਡ ਤੇ ਪੂਰੀ ਪ੍ਰੋਪਰ ਇਹ ਨਿਕਲ ਕੇ ਆਵੇ, ਠੀਕ ਹੈ। ਤੇ ਬਾਕੀ ਤੁਸੀਂ ਜਦੋਂ ਆਪਾਂ ਪ੍ਰੈਸ ਕਰਨਾ, ਉਹ ਆਪਾਂ ਇੱਕ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਵੀ ਆਪਾਂ ਕਿਸ ਤਰ੍ਹਾਂ ਆਪਾਂ ਉਹ ਕੱਪੜੇ ਨੂੰ ਜਿਹੜਾ ਪ੍ਰੈਸ ਕਰ ਕਰਨਾ ਚਾਹੀਦਾ ਵੀ ਆਪਣਾ ਇੱਥੋਂ ਜਿਹੜਾ ਖਿੱਚ ਨਾ ਪਵੇ ਕੱਪੜੇ, ਠੀਕ ਹੈ। ਤੇ ਹੁਣ ਆਪਾਂ ਮੂਹਰਲੀ ਸਾਈਡ ਦੀ ਵੀ ਕਾਟ ਪਾ ਲਾਂਗੇ। ਠੀਕ ਹੈ, ਤੇ ਇੱਥੋਂ ਗਲੇ ਦਾ ਆਪਾਂ ਕੱਟ ਲਗਾ ਲੈਣਾ ਤਾਂ ਜੋ ਆਪਾਂ ਨੂੰ ਸੈਂਟਰ ਦਾ ਪਤਾ ਲੱਗ ਜਾਵੇ। ਤੇ ਓਕੇ ਜੀ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ, ਠੀਕ ਹੈ ਜੀ। Thank you so much.